ਸੇਵੈ ਤੈਸੋ ਹੋਵੈ ਤੇਹ ਕਰਮ ਕਮਾਏ। ਪੁੱਤਰ, ਜੋ ਜੋ ਤੁਸੀਂ ਵੇਖਦੇ ਹੋ, ਜੋ ਤੁਸੀਂ ਸੁਣਦੇ ਹੋ, ਬੇਟਾ ਉਸ ਤੋਂ ਤੁਹਾਡੀ ਜ਼ਿੰਦਗੀ ਸ਼ਖਸੀਅਤ ਬਣਨੀ ਸ਼ੁਰੂ ਹੋ ਜਾਂਦੀ ਹੈ। ਐਸਾ ਨਹੀਂ ਜੋ ਤੁਸੀਂ ਵੇਖਿਆ ਨਹੀਂ, ਸੁਣਿਆ ਨਹੀਂ, ਤੁਸੀਂ ਉਸ ਤਰ੍ਹਾਂ ਦੀ ਸੋਚਣਾ ਸ਼ੁਰੂ ਕਰ ਦਿਓਗੇ, ਨਹੀਂ ਸੋਚ ਪਾਓਗੇ। ਵੀਰ ਜੀ ਨੇ ਤੁਹਾਡੇ ਗੱਲ ਕੀਤੀ ਸੀ ਰਾਮ ਜੀ ਦਾਸ। ਕੀ ਕੌਣ ਹੈ ਜੀ? ਕੀ ਨਾਮ ਹੈ ਜੀ? ਰਾਮ ਜੀ ਦਾਸ। ਵੱਡੇ ਹੋ ਕੇ ਬੜਾ ਕੌਣ ਬਣੇ, ਦੱਸੇਗਾ ਬੱਚਾ ਕੋਈ? ਅੱਛਾ, ਜਿਹੜਾ ਪਿੰਗਲਵਾੜਾ ਹੈ, ਅੰਮ੍ਰਿਤਸਰ ਹੈ ਪਿੰਗਲਵਾੜਾ, ਉਹਦਾ ਫਾਊਂਡਰ ਕੌਣ ਹੈ? ਪਿੰਗਲਵਾੜੇ ਦੀ ਸ਼ੁਰੂਆਤ ਕਿਹਨੇ ਕੀਤੀ ਸੀ? ਭਗਤ, ਨਾਮ ਪਹਿਲਾਂ ਕੀ ਨਾਮ ਸੀ ਉਹਦਾ? ਰਾਮ ਜੀ ਦਾਸ। ਕੀ ਨਾਮ ਜੀ? ਬੜਾ ਧਿਆਨ ਦੇ ਪੁੱਤਰ। ਬੜਾ ਰਾਮ ਜੀ ਦਾਸ ਜੀ ਨੇ ਲੁਧਿਆਣੇ ਪੜ੍ਹਦੇ ਸੀ, ਲੁਧਿਆਣੇ ਪੜ੍ਹਦੇ ਸੀ ਰਾਮ ਜੀ ਦਾਸ। ਤੇ ਪੁੱਤਰ ਐਗਜ਼ਾਮ ਹੋਏ, ਪਿੰਡ ਰਾਜੇਵਾਲ, ਦੁਰਾਹੇ ਨੇੜੇ ਪਿੰਡ ਉਹਦਾ ਰਾਜੇਵਾਲ। ਰਾਮ ਜੀ ਦਾਸ ਕੋਲ ਪੈਸੇ ਨਹੀਂ ਸੀ, ਪੈਦਲ ਤੁਰ ਪਏ ਘਰ ਨੂੰ। ਦੁਪਹਿਰ ਹੋਈ, ਇੱਕ ਮੰਦਰ ਆਇਆ, ਉੱਥੇ ਬੜੀ ਸੇਵਾ ਕੀਤੀ, ਝਾੜੂ ਪੋਚਾ ਕੀਤਾ ਉੱਥੇ, ਘੰਟੀ ਖੜਕੀ ਲੰਗਰ ਦੀ। ਰਾਮ ਜੀ ਦਾਸ ਪ੍ਰਸ਼ਾਦਾ ਛਕਣ ਵਾਸਤੇ ਪੰਗਤ 'ਚ ਬਹਿ ਗਏ। ਪੁਜਾਰੀ ਆਇਆ, ਉਹਨੇ ਬਾਂਹ ਫੜ ਕੇ ਠਾਲਤਾ, ਕਹਿੰਦਾ ਕਾਕਾ ਇਹ ਪ੍ਰਸ਼ਾਦਾ ਤੇਰੇ ਵਾਸਤੇ ਨਹੀਂ ਹੈਗਾ ਜੀ, ਇਹ ਪ੍ਰਸ਼ਾਦਾ ਸਿਰਫ ਉਹਨਾਂ ਵਾਸਤੇ ਜਿਹੜੇ ਇੱਥੇ ਇੱਥੇ ਬੱਚੇ ਰਹਿੰਦੇ ਨੇ। ਮਨ ਨੂੰ ਬੜਾ ਦੁੱਖ ਲੱਗਾ, ਮੈਂ ਸੇਵਾ ਵੀ ਕੀਤੀ ਹੈ ਤੇ ਦੋ ਪ੍ਰਸ਼ਾਦੇ ਨਸੀਬ ਨਹੀਂ ਹੋਏ। ਤੁਰ ਪਿਆ ਭੁੱਖਾ, ਮਨ 'ਚ ਦਿਮਾਗ 'ਚ ਚੱਲਦੀਆਂ ਪਈਆਂ ਗੱਲਾਂ। ਸ਼ਾਮ ਪਈ, ਰਾਹ 'ਚ ਗੁਰਦੁਆਰਾ ਆ ਗਿਆ ਰੇਰੂ ਸਾਹਿਬ। ਕਿਹੜਾ ਗੁਰਦੁਆਰਾ? ਰੇਰੂ ਸਾਹਿਬ। ਉੱਥੇ ਸ਼ਾਮ ਦਾ ਟਾਈਮ ਸੀ, ਰਹਿਰਾਸ ਦਾ ਪਾਠ ਹੋ ਰਿਹਾ ਸੀ, ਪਾਠ ਸੁਣਿਆ, ਸੁੱਖ ਆਸਣ ਹੋਇਆ, ਆਵਾਜ਼ ਪਈ ਵੀ ਗੁਰੂ ਕਾ ਲੰਗਰ ਤਿਆਰ ਹੈ ਭਾਈ, ਜਿਹਨੇ ਛਕਣਾ ਆ ਜਾਓ। ਰਾਮ ਜੀ ਦਾਸ ਪ੍ਰਸ਼ਾਦਾ ਛਕਣ ਵਾਸਤੇ ਬਹਿ ਗਏ। ਭੁੱਖ ਲੱਗੀ ਸੀ ਦੁਪਹਿਰ ਦੀ, ਪ੍ਰਸ਼ਾਦਾ ਨਹੀਂ ਛਕਿਆ। ਨਾਲੇ ਪ੍ਰਸ਼ਾਦਾ ਛਕ ਰਿਹਾ, ਨਾਲੇ ਸੋਚ ਰਿਹਾ ਕਿ ਉੱਥੇ ਸੇਵਾ ਕੀਤੀ, ਮਿਲਿਆ ਦੋ ਪ੍ਰਸ਼ਾਦੇ ਨਸੀਬ ਨਹੀਂ ਹੋਏ, ਇੱਥੇ ਕੁਛ ਨਹੀਂ ਕੀਤਾ ਤੇ ਬੜੇ ਸਤਿਕਾਰ ਨਾਲ ਪ੍ਰਸ਼ਾਦਾ ਛਕਾਇਆ ਜਾ ਰਿਹਾ। ਪਹਿਲੀ ਵਾਰ ਰਾਮ ਜੀ ਦਾਸ ਜੀ ਨੇ ਜਪੁਜੀ ਸਾਹਿਬ ਦਾ ਪਾਠ ਕੀਤਾ। ਬੜਾ ਬਾਣੀ ਪੜ੍ਹਦਿਆਂ ਪੜ੍ਹਦਿਆਂ ਰਾਮ ਜੀ ਦਾਸ ਜੀ ਬਣ ਜਾਂਦੇ ਨੇ ਭਗਤ ਪੂਰਨ ਸਿੰਘ ਜੀ। ਕੀ ਬਣ ਜਾਂਦੇ ਨੇ?
ਔਰ ਬੇਟਾ, ਜੇ ਤੁਸੀਂ ਉਹਨੂੰ ਸ਼ਖਸੀਅਤ ਨੂੰ ਪੜ੍ਹੋਗੇ, ਜੇ ਤੁਸੀਂ ਭਗਤ ਪੂਰਨ ਸਿੰਘ ਨੂੰ ਪੜ੍ਹੋਗੇ ਨਾ ਬੇਟਾ, ਤੁਹਾਡੇ ਤਿੰਨ ਬਦਲਾਅ ਆਉਣਗੇ। ਨੰਬਰ ਇੱਕ ਬੇਟਾ, ਤੁਹਾਡੀ ਜ਼ਿੰਦਗੀ ਸਾਦਾਪਨ ਆ ਜਾਏਗਾ। ਕੀ ਆ ਜਾਏਗਾ ਜੀ? ਨੰਬਰ ਦੋ, ਤੁਹਾਡੀ ਖੁਰਾਕ ਚੇਂਜ ਹੋ ਜਾਏਗੀ, ਤੁਹਾਡੀ ਖੁਰਾਕ। ਨੰਬਰ ਤਿੰਨ, ਤੁਹਾਨੂੰ ਬੇਟਾ ਕੁਦਰਤ ਨਾਲ ਪਿਆਰ ਹੋ ਜਾਏਗਾ, ਕਿਉਂਕਿ ਰਾਮ ਜੀ ਦਾਸ ਅੱਜ ਤੋਂ ਪੰਜਾਹ ਸੱਠ ਸਾਲ ਪਹਿਲਾਂ ਹੋਕਾ ਦਿੰਦਾ ਫਿਰਦਾ ਸੀ ਵੀ ਧਰਤੀ, ਪਾਣੀ, ਹਵਾ ਨੂੰ ਬਚਾਓ ਭਾਈ, ਧਰਤੀ ਵਾ ਪਾਣੀ ਨੂੰ ਬਚਾਓ। ਮੇਰੀ ਪੁੱਤਰ ਹੱਥ ਜੋੜ ਕੇ ਬੇਨਤੀ ਪੁੱਤਰ, ਜਿਹੜੇ ਬੱਚੇ ਸਿਆਣੇ ਬਣਨਾ ਚਾਹੁੰਦੇ ਨੇ ਪੁੱਤਰ, ਆਓ ਆਪਣੇ ਘਰਾਂ 'ਚ ਪੁੱਤਰ ਲਾਇਬ੍ਰੇਰੀ ਖੋਲੀਏ। ਕੀ ਖੋਲੀਏ ਜੀ? ਬੋਲੋ, ਜੇ ਪੂਰਾ ਕਰਨਾ ਖੁਆਬਾਂ ਨੂੰ, ਪੂਰੀ ਆਵਾਜ਼ ਨਹੀਂ, ਜੇ ਪੂਰਾ ਕਰਨਾ ਖੁਆਬਾਂ ਨੂੰ ਤੇ ਨਾ ਰੱਖਿਓ ਕਿਤਾਬਾਂ ਨੂੰ। ਬੇਟਾ, ਜਿਹੜਾ ਬੱਚਾ ਕਿਤਾਬਾਂ ਪੜ੍ਹਨੀ ਸ਼ੁਰੂ ਕਰੇਗਾ ਨਾ ਬੇਟਾ, ਉਹਦੇ ਸੋਚਣ ਦਾ ਨਜ਼ਰੀਆ ਚੇਂਜ ਹੋ ਜਾਏਗਾ। ਉਹਨੂੰ ਸੰਸਾਰ ਮੂਰਖ ਨਹੀਂ ਬਣਾ ਸਕੇਗਾ, ਉਹਨੂੰ ਕੋਈ ਠੱਗ ਨਹੀਂ ਸਕੇਗਾ। ਠੱਗਿਆ ਹੋ ਜਾਏਗਾ ਜਿਹਦੇ ਕੋਲ ਨੌਲੇਜ ਥੋੜ੍ਹੀ ਹੈ ਪੁੱਤਰ, ਜਿਹਦੇ ਕੋਲ ਨੌਲੇਜ।